ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਨੀਰਜ ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ YouTube channel Punjabi story teller ਵਿੱਚ। ਦੋਸਤੋ, ਜਦੋਂ ਅਸੀਂ ਪਿਆਰ, ਤਿਆਗ ਅਤੇ ਬਲੀਦਾਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਪਹਿਲਾ ਰਿਸ਼ਤਾ ਜਿਹੜਾ ਸਾਹਮਣੇ ਆਉਂਦਾ ਹੈ, ਉਹ ਮਾਂ ਦਾ ਹੁੰਦਾ ਹੈ। ਪਰ ਅੱਜ ਦੀ ਘਟਨਾ ਇਸ ਪਵਿੱਤਰ ਰਿਸ਼ਤੇ ਉੱਪਰ ਵੀ ਸਵਾਲ ਖੜੇ ਕਰ ਦਿੰਦੀ ਹੈ। ਇਹ ਘਟਨਾ ਦਿਲ ਨੂੰ ਦਹਿਲਾ ਦੇਣ ਵਾਲੀ ਹੈ। ਇਹ ਦਰਦਨਾਕ ਘਟਨਾ ਮਹਾਰਾਸ਼ਟਰ ਦੇ ਜਲਗਾਮ ਜ਼ਿਲ੍ਹੇ ਦੀ ਇੱਕ ਛੋਟੇ ਜਿਹੇ ਪਿੰਡ ਚਹੇੜੀ ਦੀ ਹੈ। ਚਾਰ ਫਰਵਰੀ ਦੋ ਹਜ਼ਾਰ ਉੱਨੀ ਵਾਲੇ ਦਿਨ ਪਿੰਡ ਵਿੱਚ ਇੱਕ ਆਦਮੀ ਰੋਜ਼ ਵਾਂਗ ਜੰਗਲ ਦੇ ਵੱਲ ਗਿਆ। ਉੱਥੇ ਉਸ ਦੀ ਨਜ਼ਰ ਅਚਾਨਕ ਜ਼ਮੀਨ ਤੇ ਪਏ ਇੱਕ ਪੈਰ ਵੱਲ ਗਈ, ਜਿਹੜਾ ਝਾੜੀਆਂ ਵਿੱਚੋਂ ਦਿਖਾਈ ਦੇ ਰਿਹਾ ਸੀ। ਪਹਿਲਾਂ ਤਾਂ ਉਸ ਨੂੰ ਲੱਗਾ ਕਿ ਸ਼ਾਇਦ ਇੱਥੇ ਕੋਈ ਬੱਚਾ ਬੇਹੋਸ਼ ਪਿਆ ਹੋਵੇਗਾ, ਪਰ ਜਦੋਂ ਉਹ ਲਾਗੇ ਜਾ ਕੇ ਵੇਖਦਾ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਹਨ। ਇਹ ਇੱਕ ਕਟਿਆ ਹੋਇਆ ਪੈਰ ਸੀ ਅਤੇ ਵੇਖਣ ਵਿੱਚ ਇਹੋ ਜਿਹਾ ਲੱਗ ਰਿਹਾ ਸੀ ਕਿ ਜਿਵੇਂ ਇਹ ਕਿਸੇ ਇੱਕੀ ਸਾਲ ਦੇ ਮੁੰਡੇ ਦਾ ਹੈ। ਉਹ ਬੰਦਾ ਉਸੇ ਵੇਲੇ ਪੁਲਿਸ ਨੂੰ ਬੁਲਾਉਂਦਾ ਹੈ ਅਤੇ ਪੁਲਿਸ ਵੀ ਮੌਕੇ ਉੱਤੇ ਪਹੁੰਚ ਕੇ ਹੈਰਾਨ ਹੋ ਜਾਂਦੀ ਹੈ। ਪੂਰੇ ਮਾਮਲੇ ਨੂੰ ਸਮਝਦੇ ਹੋਏ ਪੁਲਿਸ ਨੇ ਉਸੇ ਵੇਲੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੂੰ ਉਸੇ ਵੇਲੇ ਪਿੰਡ ਦੇ ਇੱਕ ਪਰਿਵਾਰ ਬਾਰੇ ਜਾਣਕਾਰੀ ਮਿਲਦੀ ਹੈ। ਉਹ ਪਰਿਵਾਰ ਬੜਾ ਹੀ ਗਰੀਬ ਸੀ, ਜਿਸ ਵਿੱਚ ਚਾਰ ਜੀਅ ਰਹਿੰਦੇ ਸੀ। ਤਪਤੂ ਸੇਠ, ਉਸ ਦੀ ਪਤਨੀ, ਬੇਟਾ ਮੰਗੇਸ਼ ਅਤੇ ਮੰਗੇਸ਼ ਦੀ ਇੱਕ ਭੈਣ। ਮੰਗੇਸ਼, ਜਿਹੜਾ ਇਸ ਪਰਿਵਾਰ ਦਾ ਮੁੰਡਾ ਸੀ, ਉਹ ਪਿਛਲੇ ਦੋ ਦਿਨ ਤੋਂ ਲਾਪਤਾ ਸੀ। ਪਰਿਵਾਰ ਨੇ ਉਸ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਇੱਕ ਦਿਨ ਪਹਿਲਾਂ ਪੁਲਿਸ ਥਾਣੇ ਵਿੱਚ ਦਰਜ ਕਰਵਾਈ ਸੀ। ਜਿਵੇਂ ਹੀ ਪੁਲਿਸ ਨੂੰ ਇਸ ਕਟੇ ਹੋਏ ਪੈਰ ਬਾਰੇ ਪਤਾ ਲੱਗਾ ਤਾਂ ਉਹਨਾਂ ਦਾ ਸ਼ੱਕ ਮੰਗੇਸ਼ ਦੇ ਵੱਲ ਗਿਆ, ਪਰ ਪੁਲਿਸ ਨੂੰ ਇਹ ਪਤਾ ਲਗਾਉਣਾ ਸੀ ਕਿ ਆਖਿਰ ਮੰਗੇਸ਼ ਨਾਲ ਇਹੋ ਜਿਹਾ ਕੀ ਹੋਇਆ। ਘਟਨਾ ਦੇ ਦਿਨ ਦੋ ਫਰਵਰੀ ਨੂੰ ਮੰਗੇਸ਼ ਸਕੂਲ ਤੋਂ ਘਰੇ ਜਲਦੀ ਆ ਗਿਆ ਸੀ। ਘਰ ਪਹੁੰਚਣ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਉਹ ਫਰੈਸ਼ ਹੋਣ ਲਈ ਜੰਗਲ ਵੱਲ ਜਾ ਰਿਹਾ ਹੈ। ਪਿੰਡ ਦੇ ਜ਼ਿਆਦਾਤਰ ਬੰਦੇ ਉਸ ਵੇਲੇ ਸ਼ੌਚ ਵਾਸਤੇ ਜੰਗਲ ਦਾ ਹੀ ਇਸਤੇਮਾਲ ਕਰਦੇ ਸੀ ਅਤੇ ਇਹ ਮੰਗੇਸ਼ ਦੇ ਲਈ ਵੀ ਆਮ ਜਿਹਾ ਸੀ। ਉਸ ਦੀ ਮਾਂ ਨੇ ਸੋਚਿਆ ਕਿ ਉਹ ਥੋੜ੍ਹੀ ਦੇਰ ਵਿੱਚ ਲੌਟ ਆਏਗਾ। ਮੰਗੇਸ਼ ਦੀ ਮਾਂ ਨੇ ਆਪਣੇ ਮੁੰਡੇ ਦਾ ਇੰਤਜ਼ਾਰ ਕਰਨਾ ਸ਼ੁਰੂ ਕੀਤਾ, ਪਰ ਰਾਤ ਤੱਕ ਮੰਗੇਸ਼ ਘਰ ਨਹੀਂ ਮੁੜਿਆ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਪਰਿਵਾਰ ਦੀ ਚਿੰਤਾ ਵੱਧਦੀ ਗਈ। ਮਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਰੁਕ ਨਹੀਂ ਰਹੇ ਸੀ ਅਤੇ ਪੂਰਾ ਪਰਿਵਾਰ ਘਬਰਾਇਆ ਹੋਇਆ ਸੀ। ਹੌਲੀ-ਹੌਲੀ ਇਹ ਖਬਰ ਪਿੰਡ ਵਿੱਚ ਫੈਲ ਗਈ ਅਤੇ ਪਿੰਡ ਦੇ ਸਾਰੇ ਲੋਕੀ ਇਕੱਠੇ ਹੋ ਕੇ ਮੰਗੇਸ਼ ਨੂੰ ਲੱਭਣ ਲਈ ਨਿਕਲ ਪਏ। ਪਿੰਡ ਵਾਲਿਆਂ ਨੇ ਹਰ ਥਾਂ ਤੇ ਦੇਖਿਆ, ਜੰਗਲ, ਤਲਾਬ ਅਤੇ ਆਸੇ-ਪਾਸੇ ਦੇ ਇਲਾਕੇ ਵਿੱਚ, ਪਰ ਮੰਗੇਸ਼ ਕਿਤੇ ਨਹੀਂ ਮਿਲਿਆ। ਹੁਣ ਹਰ ਕੋਈ ਥੱਕ ਚੁੱਕਿਆ ਸੀ ਅਤੇ ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੋਣ ਲੱਗ ਪਿਆ। ਅਗਲੀ ਸਵੇਰੇ ਮੰਗੇਸ਼ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਵਿੱਚ ਦਰਜ ਕਰਾਈ ਗਈ। ਪੁਲਿਸ ਨੇ ਆਪਣੀ ਜਾਂਚ ਸ਼ੁਰੂ ਕੀਤੀ, ਪਰ ਪਹਿਲੇ ਦਿਨ ਸ਼ਾਮ ਤੱਕ ਉਹਨਾਂ ਦੇ ਹੱਥ ਵੀ ਕੋਈ ਸੁਰਾਗ ਨਹੀਂ ਲੱਗਿਆ। ਸਵੇਰੇ ਇੱਕ ਹੈਰਾਨ ਕਰਨ ਵਾਲੀ ਖਬਰ ਨੇ ਪੂਰੇ ਮਾਮਲੇ ਨੂੰ ਹੋਰ ਰਹੱਸਮਈ ਬਣਾ ਦਿੱਤਾ। ਜੰਗਲ ਵਿੱਚ ਲੱਭਿਆ ਹੋਇਆ ਪੈਰ, ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ ਅਤੇ ਪੁਲਿਸ ਨੂੰ ਵੀ ਸ਼ੱਕ ਹੋਇਆ ਕਿ ਇਹ ਪੈਰ ਮੰਗੇਸ਼ ਦਾ ਹੋ ਸਕਦਾ ਹੈ। ਇਸ ਦੇ ਬਾਅਦ ਪੁਲਿਸ ਨੇ ਪੂਰੇ ਜੰਗਲ ਨੂੰ ਛਾਣਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਮੰਗੇਸ਼ ਦੇ ਬਾਕੀ ਸਰੀਰ ਦੇ ਅੰਗ ਵੀ ਅਲੱਗ-ਅਲੱਗ ਜਗ੍ਹਾ ਤੇ ਮਿਲਣ ਲੱਗੇ, ਪਰ ਜਿਹੜੀ ਚੀਜ਼ ਪੁਲਿਸ ਨੂੰ ਨਹੀਂ ਲੱਭੀ, ਉਹ ਸੀ ਮੰਗੇਸ਼ ਦਾ ਸਿਰ। ਇਹ ਸਮਾਂ ਮੌਨੀ ਅਮਾਵਸਿਆ ਦਾ ਸੀ, ਜਿਸ ਨੂੰ ਡਾਰਕ ਅਮਾਵਸਿਆ ਵੀ ਕਿਹਾ ਜਾਂਦਾ ਹੈ। ਇਹ ਅਮਾਵਸਿਆ ਸਤਾਈ ਸਾਲਾਂ ਦੇ ਲੰਬੇ ਸਮੇਂ ਤੋਂ ਬਾਅਦ ਆਇਆ ਸੀ। ਇਹੋ ਜਿਹਾ ਕਿਹਾ ਜਾਂਦਾ ਹੈ ਕਿ ਇਸ ਵੇਲੇ ਤੰਤਰ ਮੰਤਰ ਅਤੇ ਕਾਲੀ ਜਾਦੂ ਕਰਨ ਵਾਲੇ ਤਾਂਤਰਿਕ ਬੜੇ ਹੀ ਸਾਵਧਾਨ ਹੋ ਜਾਂਦੇ ਹਨ। ਮੰਗੇਸ਼ ਦੇ ਸਰੀਰ ਦੇ ਹਿੱਸੇ ਜਿਸ ਤਰ੍ਹਾਂ ਨਾਲ ਕੱਟਿਆ ਗਿਆ ਸੀ, ਉਸ ਨਾਲ ਇਹ ਸਾਫ਼ ਲੱਗ ਰਿਹਾ ਸੀ ਕਿ ਇਸ ਦਾ ਸੰਬੰਧ ਕਿਸੇ ਤਾਂਤਰਿਕ ਕਿਰਿਆ ਜਾਂ ਕਾਲੇ ਜਾਦੂ ਨਾਲ ਹੋ ਸਕਦਾ ਹੈ। ਜਿਵੇਂ-ਜਿਵੇਂ ਇਹ ਗੱਲ ਪਿੰਡ ਵਿੱਚ ਫੈਲੀ, ਉੱਥੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਪਿੰਡ ਵਾਲਿਆਂ ਨੂੰ ਆਪਣੇ ਬੱਚਿਆਂ ਦੀ ਸੁਰੱਖਿਆ ਦੀ ਚਿੰਤਾ ਹੋਣ ਲੱਗ ਪਈ। ਡਰ ਇਸ ਹੱਦ ਤੱਕ ਵੱਧ ਗਿਆ ਕਿ ਕਈ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਬੰਦ ਕਰ ਦਿੱਤਾ। ਉਹ ਇਸ ਗੱਲ ਤੋਂ ਡਰ ਰਹੇ ਸੀ ਕਿ ਉਹਨਾਂ ਦੇ ਬੱਚਿਆਂ ਨਾਲ ਵੀ ਕੁਝ ਇਹੋ ਜਿਹਾ ਨਾ ਹੋ ਜਾਵੇ। ਪਿੰਡ ਦੇ ਲੋਕ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਵੀ ਭੇਜਣ ਤੋਂ ਡਰ ਰਹੇ ਸੀ। ਹੁਣ ਤੱਕ ਇਹ ਮਾਮਲਾ ਵਾਧੂ ਗੰਭੀਰ ਹੋ ਚੁੱਕਿਆ ਸੀ ਅਤੇ ਪੁਲਿਸ ਨੇ ਵੀ ਇਸ ਨੂੰ ਪੂਰੀ ਗੰਭੀਰਤਾ ਨਾਲ ਲੈਣਾ ਸ਼ੁਰੂ ਕਰ ਦਿੱਤਾ। ਇਸ ਕੇਸ ਨੂੰ ਸੁਲਝਾਉਣ ਦੇ ਲਈ ਲਗਭਗ ਪੰਜਾਹ ਪੁਲਿਸ ਕਰਮੀ ਲਗਾਏ ਗਏ। ਦੂਜੇ ਬੰਨੇ ਮੰਗੇਸ਼ ਦੀ ਫੈਮਿਲੀ ਹਜੇ ਵੀ ਇਸ ਉਮੀਦ ਵਿੱਚ ਸੀ ਕਿ ਸ਼ਾਇਦ ਉਹਨਾਂ ਦਾ ਬੇਟਾ ਕਿਤੇ ਚਲਾ ਗਿਆ ਹੋਵੇਗਾ ਅਤੇ ਉਹ ਕਿਸੇ ਦਿਨ ਸਹੀ ਸਲਾਮਤ ਵਾਪਸ ਆ ਜਾਵੇਗਾ। ਪਰ ਜਦੋਂ ਪੁਲਿਸ ਨੇ ਜੰਗਲ ਵਿੱਚ ਮੰਗੇਸ਼ ਦੇ ਸਰੀਰ ਦੇ ਸਾਰੇ ਹਿੱਸੇ ਲੱਭ ਲਏ ਅਤੇ ਉਸ ਦੇ ਕੱਪੜੇ ਵੀ ਉੱਥੇ ਹੀ ਮਿਲੇ, ਤਾਂ ਇਹ ਖਬਰ ਪਰਿਵਾਰ ਦੇ ਲਈ ਦਿਲ ਤੋੜਨ ਵਾਲੀ ਸਾਬਤ ਹੋਈ। ਪੁਲਿਸ ਨੇ ਮੰਗੇਸ਼ ਦੀ ਫੈਮਿਲੀ ਨੂੰ ਬੁਲਾ ਕੇ ਕੱਪੜੇ ਅਤੇ ਸਰੀਰ ਦੇ ਹਿੱਸੇ ਵਿਖਾਏ ਤਾਂ ਕਿ ਉਹ ਪਛਾਣ ਸਕਣ। ਜਿਵੇਂ ਹੀ ਮੰਗੇਸ਼ ਦੀ ਮਾਂ ਅਤੇ ਪਿਤਾ ਨੇ ਕੱਪੜੇ ਅਤੇ ਸਰੀਰ ਦੇ ਟੁਕੜੇ ਵੇਖੇ, ਤਾਂ ਉਹ ਉਸੇ ਵਕਤ ਪਛਾਣ ਗਏ ਕਿ ਇਹ ਉਹਨਾਂ ਦਾ ਬੇਟਾ ਮੰਗੇਸ਼ ਹੀ ਹੈ। ਪਰ ਹਜੇ ਵੀ ਮੰਗੇਸ਼ ਦਾ ਸਿਰ ਗਾਇਬ ਸੀ। ਇਹ ਸੱਚਾਈ ਜਾਣਨ ਤੋਂ ਬਾਅਦ ਪਰਿਵਾਰ ਦਾ ਦੁੱਖ ਹੋਰ ਵੱਧ ਗਿਆ, ਖਾਸ ਤੌਰ ਤੇ ਮੰਗੇਸ਼ ਦੀ ਮਾਂ, ਜਿਹੜੀ ਕਿ ਇਹ ਸਦਮਾ ਸਹਿ ਨਹੀਂ ਕਰ ਪਾ ਰਹੀ ਸੀ। ਉਹਨਾਂ ਦਾ ਰੋਣਾ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ ਅਤੇ ਪਰਿਵਾਰ ਪੂਰੀ ਤਰ੍ਹਾਂ ਟੁੱਟ ਗਿਆ ਸੀ। ਪਿੰਡ ਦੇ ਸਾਰੇ ਬੰਦੇ ਇਸ ਘਟਨਾ ਤੋਂ ਬਾਅਦ ਗਹਿਰੇ ਸਦਮੇ ਵਿੱਚ ਸੀ, ਕਿਉਂਕਿ ਇਹ ਮਾਮਲਾ ਇੰਨਾ ਸੰਵੇਦਨਸ਼ੀਲ ਸੀ ਅਤੇ ਪੂਰਾ ਪਿੰਡ ਸਦਮੇ ਵਿੱਚ ਆ ਚੁੱਕਿਆ ਸੀ। ਇਸ ਲਈ ਪਿੰਡ ਦੇ ਲੋਕਾਂ ਨੇ ਵੀ ਪੁਲਿਸ ਦੀ ਮਦਦ ਕਰਨ ਦਾ ਫੈਸਲਾ ਕੀਤਾ। ਪੁਲਿਸ ਨੇ ਵੀ ਆਪਣਾ ਸਰਚ ਆਪਰੇਸ਼ਨ ਤੇਜ਼ ਕਰ ਦਿੱਤਾ। ਸਭ ਤੋਂ ਪਹਿਲਾਂ ਪੁਲਿਸ ਨੇ ਖੋਜੀ ਕੁੱਤਿਆਂ ਨੂੰ ਜੰਗਲ ਵਿੱਚ ਛੱਡਿਆ ਤਾਂ ਕਿ ਕਿਸੇ ਵੀ ਸੁਰਾਗ ਦਾ ਪਤਾ ਲਗਾਇਆ ਜਾ ਸਕੇ। ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਕੁੱਤੇ ਸਿੱਧਾ ਮੰਗੇਸ਼ ਦੇ ਘਰ ਪਹੁੰਚ ਗਏ। ਪੁਲਿਸ ਨੂੰ ਲੱਗਾ ਕਿ ਸ਼ਾਇਦ ਉਹ ਮੰਗੇਸ਼ ਦੀ ਬਦਬੂ ਨੂੰ ਫੜਦੇ ਹੋਏ ਘਰ ਪਹੁੰਚ ਗਏ, ਉਹਨਾਂ ਨੇ ਇਹ ਪ੍ਰਕਿਰਿਆ ਦੁਬਾਰਾ ਦੁਹਰਾਈ, ਪਰ ਫਿਰ ਤੋਂ ਉਹੀ ਹੋਇਆ, ਕੁੱਤੇ ਜੰਗਲ ਤੋਂ ਭੱਜ ਕੇ ਸਿੱਧਾ ਮੰਗੇਸ਼ ਦੇ ਘਰ ਹੀ ਪਹੁੰਚ ਗਏ। ਇਹ ਵੇਖ ਕੇ ਪੁਲਿਸ ਅਸਮੰਜਸ ਵਿੱਚ ਪੈ ਗਈ। ਉਹਨਾਂ ਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਉਹ ਕੀ ਕਦਮ ਉਠਾਉਣ, ਕਿਉਂਕਿ ਹੁਣ ਤੱਕ ਉਹਨਾਂ ਦੇ ਹੱਥ ਕੋਈ ਠੋਸ ਸਬੂਤ ਨਹੀਂ ਲੱਗਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਸੋਚਿਆ ਕਿ ਸ਼ਾਇਦ ਆਸੇ-ਪਾਸੇ ਕੋਈ ਸੀਸੀਟੀਵੀ ਕੈਮਰਾ ਲੱਗਿਆ ਹੋਵੇ, ਜੋ ਇਸ ਪੂਰੇ ਮਾਮਲੇ ਵਿੱਚ ਕੁਝ ਮਦਦ ਕਰ ਸਕੇ। ਉਹ ਉਸ ਬੰਦੇ ਤੱਕ ਪਹੁੰਚਣ ਦੇ ਲਈ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਸੀ ਜਿਸਨੇ ਇਸ ਡਰਾਉਣੇ ਕੰਮ ਨੂੰ ਅੰਜਾਮ ਦਿੱਤਾ ਸੀ। ਹੁਣ ਤੱਕ ਇਹ ਸਾਫ਼ ਹੋ ਚੁੱਕਿਆ ਸੀ ਕਿ ਮੰਗੇਸ਼ ਦੀ ਤਲਾਸ਼ ਪੂਰੀ ਹੋ ਚੁੱਕੀ ਹੈ। ਪੁਲਿਸ ਨੇ ਉਸ ਭਿਖਾਰੀ ਨੂੰ ਲੱਭਣ ਦਾ ਕੰਮ ਸ਼ੁਰੂ ਕਰ ਦਿੱਤਾ ਜੋ ਘਟਨਾ ਵਾਲੀ ਜਗ੍ਹਾ ਦੇ ਆਸੇ-ਪਾਸੇ ਵੇਖਿਆ ਗਿਆ ਸੀ, ਪਰ ਵਾਧੂ ਮਿਹਨਤ ਕਰਨ ਤੋਂ ਬਾਅਦ ਵੀ ਉਹ ਭਿਖਾਰੀ ਕਿਤੇ ਨਹੀਂ ਲੱਭਾ। ਕਈ ਲੋਕਾਂ ਦੀ ਮਦਦ ਦੇ ਨਾਲ ਪੁਲਿਸ ਨੇ ਉਸ ਭਿਖਾਰੀ ਦਾ ਇੱਕ ਸਕੈਚ ਬਣਵਾਇਆ ਅਤੇ ਉਹਨੂੰ ਪੂਰੇ ਪਿੰਡ ਵਿੱਚ ਚਿਪਕਾ ਦਿੱਤਾ। ਸਕੈਚ ਦੇ ਨਾਲ ਇਹ ਘੋਸ਼ਣਾ ਕੀਤੀ ਗਈ ਕਿ ਜੋ ਵੀ ਉਸ ਭਿਖਾਰੀ ਦੇ ਬਾਰੇ ਜਾਣਕਾਰੀ ਦੇਵੇਗਾ, ਉਸ ਨੂੰ ਇਨਾਮ ਵਿੱਚ ਨਗਦ ਰਾਸ਼ੀ ਦਿੱਤੀ ਜਾਵੇਗੀ। ਪਰ ਅਫਸੋਸ, ਇਸ ਤੋਂ ਬਾਅਦ ਵੀ ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਿਆ ਅਤੇ ਹੁਣ ਪੁਲਿਸ ਇੱਕ ਵਾਰ ਫਿਰ ਵਿਚਾਲੇ ਸੀ। ਉਹਨਾਂ ਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਅੱਗੇ ਇਸ ਕੇਸ ਵਿੱਚ ਕਿਵੇਂ ਵਧਿਆ ਜਾਵੇ। ਇਹ ਮਾਮਲਾ ਇੱਕ ਆਮ ਕਿਡਨੈਪਿੰਗ ਦਾ ਨਹੀਂ ਲੱਗ ਰਿਹਾ ਸੀ ਅਤੇ ਨਾ ਹੀ ਮੰਗੇਸ਼ ਦੀ ਫੈਮਿਲੀ ਇੰਨੀ ਅਮੀਰ ਸੀ ਕਿ ਕੋਈ ਉਹਨਾਂ ਨਾਲ ਦੁਸ਼ਮਣੀ ਰੱਖਦਾ ਜਾਂ ਉਹਨਾਂ ਤੋਂ ਪੈਸਾ ਮੰਗਣ ਦੇ ਲਈ ਇਹੋ ਜਿਹਾ ਕੁਝ ਕਰਦਾ। ਪੁਲਿਸ ਨੂੰ ਹਰ ਵੱਲੋਂ ਇਹ ਲੱਗ ਰਿਹਾ ਸੀ ਕਿ ਇਹ ਘਟਨਾ ਕਿਸੇ ਤਾਂਤਰਿਕ ਜਾਂ ਕਾਲੇ ਜਾਦੂ ਦਾ ਹਿੱਸਾ ਹੋ ਸਕਦੀ ਹੈ, ਪਰ ਅਸਲੀਅਤ ਇਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਸੀ। ਅਜੇ ਤੱਕ ਕੋਈ ਠੋਸ ਨਤੀਜਾ ਨਹੀਂ ਨਿਕਲਿਆ ਸੀ, ਪਰ ਪੁਲਿਸ ਨੇ ਫਿਰ ਤੋਂ ਇੱਕ ਮੀਟਿੰਗ ਬੁਲਾਈ। ਇਸ ਬੈਠਕ ਵਿੱਚ ਸਾਰੇ ਪੁਲਿਸ ਅਧਿਕਾਰੀ ਨੇ ਆਪਸ ਵਿੱਚ ਗੱਲਬਾਤ ਕੀਤੀ ਕਿ ਉਹ ਆਖਿਰਕਾਰ ਉਹਨਾਂ ਤੋਂ ਕਿੱਥੇ ਚੂਕ ਹੋ ਰਹੀ ਹੈ। ਮੀਟਿੰਗ ਵੇਲੇ ਇਹ ਗੱਲ ਸਾਹਮਣੇ ਆਈ ਕਿ ਜਦੋਂ ਵੀ ਉਹਨਾਂ ਨੇ ਖੋਜੀ ਕੁੱਤਿਆਂ ਨੂੰ ਛੱਡਿਆ ਤਾਂ ਉਹ ਸਿੱਧਾ ਮੰਗੇਸ਼ ਦੇ ਘਰ ਹੀ ਗਏ, ਜਦਕਿ ਪੁਲਿਸ ਪਹਿਲਾਂ ਵੀ ਮੰਗੇਸ਼ ਦੇ ਘਰ ਜਾ ਚੁੱਕੀ ਸੀ, ਪਰ ਇਸ ਵਾਰ ਉਹਨਾਂ ਨੇ ਘਰ ਦੀ ਫਿਰ ਤੋਂ ਜਾਂਚ ਕਰਨ ਦਾ ਫੈਸਲਾ ਕੀਤਾ। ਪੁਲਿਸ ਵਾਲਿਆਂ ਨੇ ਮੰਗੇਸ਼ ਦੇ ਘਰ ਦੀ ਬਾਰੀਕੀ ਨਾਲ ਤਲਾਸ਼ੀ ਲਈ, ਪਰ ਫਿਰ ਵੀ ਕੋਈ ਸੁਰਾਗ ਹੱਥ ਨਹੀਂ ਲੱਗਿਆ। ਇਸ ਤੋਂ ਬਾਅਦ ਉਹਨਾਂ ਨੇ ਮੰਗੇਸ਼ ਦੇ ਪੜੋਸੀਆਂ ਨਾਲ ਵੀ ਗੱਲਬਾਤ ਸ਼ੁਰੂ ਕੀਤੀ। ਇਸ ਦਰਮਿਆਨ ਇੱਕ ਪੜੋਸੀ ਨੇ ਦੱਸਿਆ ਕਿ ਇੱਕ ਮੁੰਡਾ ਸਮਾਧਾਨ ਪਾਟਿਲ ਅਕਸਰ ਮੰਗੇਸ਼ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਇਹ ਸੁਣਦੇ ਹੀ ਪੁਲਿਸ ਨੂੰ ਲੱਗਾ ਕਿ ਸਮਾਧਾਨ ਨਾਲ ਪੁੱਛਗਿੱਛ ਕਰਨੀ ਜ਼ਰੂਰੀ ਹੈ ਅਤੇ ਉਸੇ ਵੇਲੇ ਉਸ ਨੂੰ ਪੁਲਿਸ ਸਟੇਸ਼ਨ ਬੁਲਾਇਆ ਗਿਆ। ਪੁੱਛਗਿੱਛ ਦੌਰਾਨ ਸਮਾਧਾਨ ਨੇ ਸਾਫ਼-ਸਾਫ਼ ਦੱਸਿਆ ਕਿ ਮੰਗੇਸ਼ ਦੇ ਮਾਤਾ-ਪਿਤਾ ਉਸ ਦੇ ਸਗੇ ਮਾਮਾ-ਮਾਮੀ ਹਨ ਅਤੇ ਉਹ ਅਕਸਰ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਹੈ। ਉਸਨੇ ਕਿਹਾ ਕਿ ਮੈਂ ਉਹਨਾਂ ਦੇ ਘਰ ਕਿਉਂ ਨਾ ਜਾਵਾਂ, ਇਹ ਤਾਂ ਆਮ ਗੱਲ ਹੈ। ਸਮਾਧਾਨ ਪਾਟਿਲ ਵੀ ਉਸ ਪਿੰਡ ਦਾ ਰਹਿਣ ਵਾਲਾ ਸੀ ਅਤੇ ਮੰਗੇਸ਼ ਦੇ ਘਰ ਤੋਂ ਕੁਝ ਹੀ ਦੂਰੀ ਤੇ ਰਹਿੰਦਾ ਸੀ, ਇਸ ਲਈ ਉਸ ਦਾ ਉੱਥੇ ਆਉਣਾ ਜਾਣਾ ਆਮ ਸੀ, ਪਰ ਫਿਰ ਵੀ ਪੁਲਿਸ ਵਾਲਿਆਂ ਨੂੰ ਉਸ ਉੱਪਰ ਸ਼ੱਕ ਹੋਇਆ। ਪੁਲਿਸ ਵਾਲਿਆਂ ਨੇ ਸਮਾਧਾਨ ਨੂੰ ਛੱਡ ਤਾਂ ਦਿੱਤਾ, ਪਰ ਉਸ ਉੱਪਰ ਨਜ਼ਰ ਬਣਾਈ ਰੱਖੀ। ਸਮੇਂ ਦੇ ਨਾਲ ਇੱਕ ਹੈਰਾਨ ਕਰਨ ਵਾਲੀ ਗੱਲ ਪੁਲਿਸ ਦੇ ਸਾਹਮਣੇ ਆਈ ਕਿ ਸਮਾਧਾਨ ਅਕਸਰ ਮੰਗੇਸ਼ ਦੇ ਘਰ ਉਦੋਂ ਹੀ ਜਾਂਦਾ ਸੀ ਜਦੋਂ ਉਸ ਦੇ ਮਾਮਾ ਤਪਤੂ ਪਾਟਿਲ ਘਰ ਵਿੱਚ ਨਹੀਂ ਹੁੰਦੇ ਸੀ ਅਤੇ ਬੱਚੇ ਵੀ ਸਕੂਲ ਗਏ ਹੁੰਦੇ ਸੀ, ਖਾਸ ਤੌਰ ਤੇ ਉਦੋਂ ਜਦੋਂ ਮੰਗੇਸ਼ ਦੀ ਮਾਮੀ ਘਰੇ ਇਕੱਲੀ ਹੁੰਦੀ ਸੀ। ਪੁਲਿਸ ਨੇ ਇਸ ਗੱਲ ਦੀ ਜਾਂਚ ਹੋਰ ਗਹਿਰਾਈ ਵਿੱਚ ਕੀਤੀ ਅਤੇ ਫਿਰ ਤੋਂ ਸਮਾਧਾਨ ਨੂੰ ਥਾਣੇ ਵਿੱਚ ਬੁਲਾਇਆ। ਇਸ ਵਾਰ ਪੁਲਿਸ ਵਾਲਿਆਂ ਨੇ ਸਖਤੀ ਨਾਲ ਪੁੱਛਗਿੱਛ ਦਾ ਫੈਸਲਾ ਕੀਤਾ ਸੀ ਅਤੇ ਇੱਕ ਪਲਾਨ ਬਣਾਇਆ ਸੀ ਕਿ ਉਹਨਾਂ ਨੇ ਸਮਾਧਾਨ ਨਾਲ ਝੂਠ ਬੋਲਿਆ ਕਿ ਉਹਨਾਂ ਦੇ ਕੋਲ ਪੱਕੇ ਸਬੂਤ ਹਨ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਮੰਗੇਸ਼ ਨੂੰ ਕਿਵੇਂ ਮਾਰਿਆ ਗਿਆ ਸੀ ਅਤੇ ਉਸ ਦੇ ਸਰੀਰ ਨੂੰ ਕਿਵੇਂ ਛੁਪਾਇਆ ਗਿਆ ਸੀ। ਉਹਨਾਂ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਸੱਚ ਬੋਲ ਦੇਣਾ ਹੀ ਉਹਨਾਂ ਦੇ ਲਈ ਸਹੀ ਹੋਵੇਗਾ, ਨਹੀਂ ਤਾਂ ਪੁਲਿਸ ਦੇ ਕੋਲ ਉਸ ਤੋਂ ਸੱਚਾਈ ਉਗਲਵਾਉਣ ਦੇ ਹੋਰ ਵੀ ਤਰੀਕੇ ਹਨ। ਸਮਾਧਾਨ ਇਹ ਸੁਣ ਕੇ ਡਰ ਗਿਆ ਅਤੇ ਉਸ ਨੂੰ ਲੱਗਾ ਕਿ ਪੁਲਿਸ ਨੂੰ ਸਭ ਕੁਝ ਪਤਾ ਲੱਗ ਗਿਆ ਹੈ। ਉਸੇ ਵੇਲੇ ਉਸ ਨੇ ਸਾਰੀ ਸੱਚਾਈ ਦੱਸ ਦਿੱਤੀ, ਜਿਸ ਨੇ ਪੁਲਿਸ ਵਾਲਿਆਂ ਨੂੰ ਪੂਰੀ ਤਰ੍ਹਾਂ ਹੈਰਾਨ ਕਰ ਦਿੱਤਾ। ਸਮਾਧਾਨ ਨੇ ਦੱਸਿਆ ਕਿ ਉਹ ਅਕਸਰ ਆਪਣੇ ਮਾਮਾ ਦੇ ਘਰ ਜਾਂਦਾ ਸੀ ਅਤੇ ਜਦੋਂ ਕੱਲੀ ਉਸ ਦੀ ਮਾਮੀ ਘਰੇ ਹੁੰਦੀ ਸੀ। ਦੋਨਾਂ ਦੇ ਵਿੱਚ ਹੌਲੀ-ਹੌਲੀ ਦੋਸਤੀ ਗਹਿਰੀ ਹੁੰਦੀ ਗਈ। ਇਹ ਦੋਸਤੀ ਇੰਨੀ ਵੱਧ ਗਈ ਕਿ ਉਹ ਦੋਨੇ ਇੱਕ ਦੂਜੇ ਦੇ ਕਰੀਬ ਆ ਗਏ। ਸਮਾਧਾਨ ਨੇ ਅੱਗੇ ਦੱਸਿਆ ਕਿ ਇਸ ਰਾਜ਼ ਨੂੰ ਉਸਨੇ ਆਪਣੇ ਇੱਕ ਦੋਸਤ ਰਾਜੇਂਦਰ ਪਾਟਿਲ ਨੂੰ ਵੀ ਦੱਸਿਆ ਸੀ। ਰਾਜੇਂਦਰ ਨੇ ਇਹ ਗੱਲ ਸੁਣ ਕੇ ਆਪਣੀ ਇੱਛਾ ਬਾਰੇ ਦੱਸਿਆ ਕਿ ਉਹ ਵੀ ਮੰਗੇਸ਼ ਦੀ ਮਾਮੀ ਦੇ ਨਾਲ ਨਜ਼ਦੀਕੀਆਂ ਵਧਾਉਣਾ ਚਾਹੁੰਦਾ ਹੈ। ਸਮਾਧਾਨ ਨੇ ਤਾਂ ਇਹ ਗੱਲ ਮੰਗੇਸ਼ ਦੇ ਮੰਮੀ ਤੋਂ ਪੁੱਛਣ ਦੇ ਬਾਰੇ ਕਿਹਾ। ਜਦੋਂ ਉਸਨੇ ਮਾਮੀ ਤੋਂ ਇਹ ਪੁੱਛਿਆ ਤਾਂ ਉਹ ਖੁਦ ਹੈਰਾਨ ਹੋ ਗਿਆ ਕਿ ਉਸ ਦੀ ਮਾਮੀ ਵੀ ਇਸ ਦੇ ਲਈ ਤਿਆਰ ਹੋ ਗਈ ਸੀ। ਇਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋ ਗਿਆ। ਇਹ ਗੱਲ ਹੈਰਾਨ ਕਰਨ ਵਾਲੀ ਸੀ ਕਿ ਰਾਜੇਂਦਰ ਅਤੇ ਸਮਾਧਾਨ ਦੋਨੋਂ ਕਦੇ-ਕਦੇ ਨਾਲ ਹੀ ਮੰਗੇਸ਼ ਦੇ ਘਰ ਜਾਂਦੇ ਅਤੇ ਕਦੀ-ਕਦੀ ਵੱਖ-ਵੱਖ ਜਾਂਦੇ ਸੀ। ਸਭ ਕੁਝ ਆਰਾਮ ਨਾਲ ਚੱਲ ਰਿਹਾ ਸੀ, ਪਰ ਦੋ ਫਰਵਰੀ ਨੂੰ ਕੁਝ ਇਹੋ ਜਿਹਾ ਹੋਇਆ ਜਿਨੇ ਸਾਰਿਆਂ ਦੀ ਦੁਨੀਆ ਪਲਟ ਕੇ ਰੱਖ ਦਿੱਤੀ। ਉਸ ਦਿਨ ਮੰਗੇਸ਼ ਸਕੂਲ ਤੋਂ ਛੁੱਟੀ ਹੋਣ ਤੋਂ ਪਹਿਲਾਂ ਹੀ ਘਰ ਆ ਗਿਆ ਸੀ। ਘਰ ਆਉਂਦੇ ਹੀ ਉਹਨੇ ਆਪਣਾ ਬੈਗ ਰੱਖਿਆ ਅਤੇ ਥੋੜ੍ਹਾ ਤਾਜ਼ਾ ਹੋਣ ਦੇ ਲਈ ਜੰਗਲ ਵੱਲ ਚਲਾ ਗਿਆ। ਇੱਧਰ ਜਿਵੇਂ ਹੀ ਮੰਗੇਸ਼ ਜੰਗਲ ਗਿਆ, ਰਜਿੰਦਰ ਪਾਟਿਲ ਮੰਗੇਸ਼ ਦੀ ਮਾਂ ਨਾਲ ਮਿਲਣ ਲਈ ਆ ਗਿਆ। ਉਹ ਦੋਨੋਂ ਇੱਕ ਦੂਜੇ ਵਿੱਚ ਇੰਨੇ ਗਵਾਚੇ ਸੀ ਕਿ ਉਹਨਾਂ ਨੂੰ ਇਹ ਧਿਆਨ ਹੀ ਨਹੀਂ ਰਿਹਾ ਕਿ ਮੰਗੇਸ਼ ਕੁਝ ਦੇਰ ਵਿੱਚ ਹੀ ਵਾਪਸ ਆ ਜਾਵੇਗਾ ਅਤੇ ਇਹਨਾਂ ਦੋਨਾਂ ਨੇ ਦਰਵਾਜ਼ੇ ਨੂੰ ਬੰਦ ਕੀਤਾ, ਪਰ ਉਸ ਨੂੰ ਕੋਈ ਝਿੜਕਣੀ ਨਹੀਂ ਲਗਾਈ ਸੀ। ਅੰਦਰ ਉਹ ਦੋਨੇ ਇੱਕ ਦੂਜੇ ਦੇ ਕਰੀਬ ਆਉਣ ਲੱਗੇ। ਇਸ ਦਰਮਿਆਨ ਮੰਗੇਸ਼ ਜੰਗਲ ਤੋਂ ਵਾਪਸ ਘਰ ਆ ਗਿਆ ਅਤੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਦੇਖਿਆ ਕਿ ਉਸ ਦੀ ਮਾਂ ਅਤੇ ਰਾਜੇਂਦਰ ਦੋਨੋਂ ਨਗਨ ਅਵਸਥਾ ਵਿੱਚ ਸੀ। ਮੰਗੇਸ਼ ਹਜੇ ਕੁਝ ਕਰ ਸਕਦਾ, ਉਦੋਂ ਤੱਕ ਰਾਜਿੰਦਰ ਨੇ ਲਾਗੇ ਰੱਖਿਆ ਇੱਕ ਭਾਰਾ ਡੰਡਾ ਚੱਕਿਆ ਅਤੇ ਮੰਗੇਸ਼ ਦੇ ਸਿਰ ਉੱਤੇ ਜ਼ੋਰ ਨਾਲ ਮਾਰ ਦਿੱਤਾ।
ਮੰਗੇਸ਼ ਉਸੇ ਵੇਲੇ ਜ਼ਮੀਨ ਉੱਤੇ ਡਿੱਗ ਪਿਆ ਅਤੇ ਉਸ ਦੀ ਉੱਥੇ ਹੀ ਮੌਤ ਹੋ ਗਈ। ਇਹ ਸਭ ਇੰਨਾ ਅਚਾਨਕ ਹੋਇਆ ਕਿ ਕਿਸੇ ਨੂੰ ਕੁਝ ਸਮਝ ਨਹੀਂ ਲੱਗਿਆ। ਮੰਗੇਸ਼ ਦੀ ਮੌਤ ਤੋਂ ਬਾਅਦ ਦੋਨੇ ਘਬਰਾਏ ਹੋਏ ਸੀ ਅਤੇ ਸੋਚ ਰਹੇ ਸੀ, ਹੁਣ ਕੀ ਕੀਤਾ ਜਾਵੇ, ਉਸ ਦੀ ਲਾਸ਼ ਨੂੰ ਕਿਵੇਂ ਛੁਪਾਇਆ ਜਾਵੇ। ਉਸ ਵੇਲੇ ਜੋ ਫੈਸਲਾ ਕੀਤਾ ਗਿਆ, ਉਹ ਨਾ ਸਗੋਂ ਗਲਤ ਸੀ, ਸਗੋਂ ਦਿਲ ਦਹਿਲਾ ਦੇਣ ਵਾਲਾ ਸੀ। ਤਿੰਨਾਂ ਨੇ ਮਿਲ ਕੇ ਮੰਗੇਸ਼ ਦੀ ਬਾਡੀ ਦੇ ਵੱਖ-ਵੱਖ ਟੁਕੜੇ ਕਰਨ ਦਾ ਫੈਸਲਾ ਕਰਦੇ ਹਨ। ਇਸ ਤੋਂ ਬਾਅਦ ਉਹਨਾਂ ਨੇ ਮੌਨੀ ਅਮਾਵਸਿਆ ਦਾ ਸਹਾਰਾ ਲਿਆ, ਕਿਉਂਕਿ ਉਹਨਾਂ ਨੂੰ ਇਹ ਪਤਾ ਸੀ ਕਿ ਇਸ ਦਿਨ ਕਾਲਾ ਜਾਦੂ ਕਰਨ ਵਾਲੇ ਲੋਕ ਜ਼ਿਆਦਾ ਘੁੰਮਦੇ ਰਹਿੰਦੇ ਹਨ। ਉਹਨਾਂ ਨੇ ਸੋਚਿਆ, ਮੰਗੇਸ਼ ਦੇ ਸਰੀਰ ਦੇ ਹਿੱਸੇ ਜੰਗਲ ਵਿੱਚ ਲੱਭੇ ਤਾਂ ਲੋਕੀ ਇਸ ਨੂੰ ਕਾਲੇ ਜਾਦੂ ਨਾਲ ਜੋੜ ਦੇਣਗੇ ਅਤੇ ਉਹਨਾਂ ਵੱਲ ਕਿਸੇ ਦਾ ਧਿਆਨ ਨਹੀਂ ਪਵੇਗਾ। ਉਹਨਾਂ ਨੇ ਮੰਗੇਸ਼ ਦੇ ਸਰੀਰ ਦੇ ਕਈ ਹਿੱਸਿਆਂ ਨੂੰ ਜੰਗਲ ਦੇ ਵੱਖ-ਵੱਖ ਜਗ੍ਹਾ ਉੱਤੇ ਸੁੱਟ ਦਿੱਤਾ ਅਤੇ ਉਸ ਦੇ ਸਿਰ ਨੂੰ ਪੂਰੀ ਤਰ੍ਹਾਂ ਗਾਇਬ ਕਰ ਦਿੱਤਾ। ਉਹਨਾਂ ਦਾ ਮੰਨਣਾ ਸੀ ਕਿ ਮੰਗੇਸ਼ ਦੀ ਮਾਂ ਜਾਂ ਸਮਾਧਾਨ ਉੱਪਰ ਕੋਈ ਵੀ ਸ਼ੱਕ ਨਹੀਂ ਕਰੇਗਾ। ਪਰ ਪੁਲਿਸ ਨੇ ਬੜੀ ਚਲਾਕੀ ਅਤੇ ਸਮਝਦਾਰੀ ਨਾਲ ਕੰਮ ਕੀਤਾ। ਸਾਰੇ ਸਬੂਤ ਨੂੰ ਧਿਆਨ ਨਾਲ ਵੇਖਿਆ ਅਤੇ ਆਖਿਰਕਾਰ ਇਹਨਾਂ ਤਿੰਨਾਂ ਨੂੰ ਫੜ ਲਿਆ। ਇਹ ਘਟਨਾ ਨਾ ਕੇਵਲ ਦਿਲ ਨੂੰ ਹਿਲਾ ਦੇਣ ਵਾਲੀ ਸੀ, ਸਗੋਂ ਇਹ ਇੱਕ ਮਾਂ ਅਤੇ ਬੇਟੇ ਦੇ ਪਵਿੱਤਰ ਰਿਸ਼ਤੇ ਨੂੰ ਸ਼ਰਮਸਾਰ ਕਰਨ ਵਾਲੀ ਵੀ ਸੀ। ਕਿਸੇ ਨੇ ਵੀ ਸੋਚਿਆ ਨਹੀਂ ਹੋਵੇਗਾ ਕਿ ਇਹੋ ਜਿਹਾ ਘਿਨਾਉਣਾ ਕੰਮ ਇੰਨੇ ਕਰੀਬ ਦੇ ਲੋਕੀ ਕਰਨਗੇ। ਦੋਸਤੋ, ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਇਹ ਸਿਖਾਉਂਦੀਆਂ ਹਨ ਕਿ ਸਾਨੂੰ ਆਪਣੇ ਆਸੇ-ਪਾਸੇ ਦੇ ਲੋਕਾਂ ਬਾਰੇ ਹਮੇਸ਼ਾ ਹੀ ਸਾਵਧਾਨ ਰਹਿਣਾ ਚਾਹੀਦਾ ਹੈ। ਕਈ ਵਾਰ ਲੋਕੀ ਆਪਣੇ ਮਤਲਬ ਲਈ ਇੰਨੇ ਅੰਨ੍ਹੇ ਹੋ ਜਾਂਦੇ ਹਨ ਕਿ ਉਹ ਆਪਣਿਆਂ ਦਾ ਹੀ ਖੂਨ ਕਰ ਦਿੰਦੇ ਹਨ। ਮੇਰਾ ਇਸ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਸਤਰਕ ਅਤੇ ਜਾਗਰੂਕ ਕਰਨ ਦਾ ਮਕਸਦ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ ਵਿੱਚ।